ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਪੰਜਾਬ ਤੋਂ ਬਹੁਤ ਹੀ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਨੌਜਵਾਨ ਜਿਸ ਦਾ ਨਾਮ ਲਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਉਮਰ ਲਗਭਗ ਪੱਚੀ ਸਾਲ ਦੀ, ਤਾਂ ਲਖਵਿੰਦਰ ਦੇ ਨਾਲ ਕੁਝ ਅਜਿਹਾ ਜਿਹਾ ਹਾਦਸਾ ਵਾਪਰਦਾ ਹੈ ਜਿਹਦੇ ਨਾਲ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਤੇ ਇਹ ਜਿਹੜੀ ਖਬਰ ਆ ਪੰਜਾਬ ਦੇ ਫਾਜ਼ਿਲਕਾ ਦੇ ਲਾਗੇ ਨੇੜੇ ਕਾਵਾਂ ਵਾਲੀ ਪਿੰਡ ਤੋਂ ਇੱਕ ਬਹੁਤ ਹੀ ਭਿਆਨਕ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਲਖਵਿੰਦਰ ਨਾਂ ਦਾ ਜਿਹੜਾ ਵਿਅਕਤੀ ਆ, ਨੌਜਵਾਨ ਆ, ਉਸ ਦੀ ਕਰੰਟ ਲੱਗਣ ਦੇ ਨਾਲ ਥਾਂ ਤੇ ਹੀ ਮੌਤ ਹੋ ਜਾਂਦੀ ਆ। ਜਿਹੜੀ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਜਿਹੜਾ ਲਖਵਿੰਦਰ ਦਾ ਛੋਟਾ ਭਰਾ, ਉਸਨੇ ਇਹ ਬਿਆਨ ਦਿੱਤੇ ਆ, ਉਸਦੇ ਛੋਟੇ ਭਰਾ ਤੇ ਉਸਦੇ ਚਾਚੇ ਨੇ ਇਹ ਬਿਆਨ ਦਿੱਤੇ ਆ ਕਿ ਜਿਹੜਾ ਲਖਵਿੰਦਰ ਆ ਉਸਨੇ ਆਪਣਾ ਨਵਾਂ ਘਰ ਲਿਆ ਸੀ, ਗਰੀਬ ਪਰਿਵਾਰ ਤੋਂ ਸੀ, ਕਿਵੇਂ ਨਾ ਕਿਵੇਂ ਕਰਕੇ ਮਿਹਨਤ ਮਜ਼ਦੂਰੀ ਕਰਕੇ ਉਸਨੇ ਜਿਹੜਾ ਆਪਣਾ ਨਵਾਂ ਘਰ ਲਿਆ ਸੀ, ਘਰ ਬਣਾਇਆ ਸੀ। ਬਾਅਦ ਵਿੱਚ ਉਹ ਜਿਹੜਾ ਘਰ ਦੀਆਂ ਕੰਧਾਂ ਨੂੰ ਪਾਣੀ ਦੇ ਨਾਲ ਉਹ ਕਰ ਤਰ ਕਰਨਾ ਚਾਹੁੰਦਾ ਸੀ, ਕਿਉਂਕਿ ਜਿਹੜੀਆਂ ਕੰਧਾਂ ਸੀ ਉਹ ਪਲਸਤਰ ਕਰਨ ਵਾਲੀਆਂ ਸੀ। ਤਾਂ ਫਿਰ ਬਾਅਦ ਵਿੱਚ ਜਿਹੜਾ ਲਖਵਿੰਦਰ ਆ ਉਹ ਆਪਣੇ ਛੋਟੇ ਭਰਾ ਨੂੰ ਕਹਿੰਦਾ ਵੀ ਤੂੰ ਪਾਈਪ ਫੜ ਕੇ ਰੱਖ, ਮੈਂ ਮੋਟਰ ਛੱਡ ਕੇ ਆਉਣਾ ਤੇ ਮੋਟਰ ਦੀ ਜਿਹੜੀ ਤਾਰ ਲਾ ਕੇ ਆਉਣਾ। ਕਾਫੀ ਟਾਈਮ ਹੋ ਜਾਂਦਾ, ਲਖਵਿੰਦਰ ਦਾ ਭਰਾ ਸੋਚ ਰਿਹਾ ਵੀ ਹਾਲੇ ਤੱਕ ਮੇਰਾ ਵੱਡਾ ਭਰਾ ਜਿਹੜਾ ਵਾਪਸ ਕਿਉਂ ਨਹੀਂ ਆਇਆ, ਹਾਲੇ ਤੱਕ ਮੋ ਜਿਹੜੀ ਪਾਈਪ ਆ ਉਹਦੇ ਵਿੱਚ ਦੀ ਪਾਣੀ ਕਿਉਂ ਨਹੀਂ ਨਿਕਲਿਆ। ਤਾਂ ਸੋਚਣ ਲੱਗਿਆ, ਜਦੋਂ ਉਹਨੂੰ ਪਤਾ ਲੱਗਦਾ ਹੈਰਾਨ ਹੋ ਜਾਂਦਾ ਏ। ਤਾਂ ਫਿਰ ਉਹ ਜਦੋਂ ਹਲੇ ਉਹ ਆਪਣੇ ਭਰਾ ਕੋਲੇ ਜਾ ਕੇ ਦੇਖਦਾ ਕਿ ਹਲੇ ਉਸਨੇ ਮੋਟਰ ਕਿਉਂ ਨਹੀਂ ਛੱਡੀ, ਤਾਂ ਜਦੋਂ ਹੀ ਉਹ ਹਲੇ ਉੱਥੇ ਮੋਟਰ ਕੋਲੇ ਪਹੁੰਚਦਾ ਏ ਤਾਂ ਬਾਅਦ ਵਿੱਚ ਪੂਰਾ ਚੀਕ ਚਿਹਾੜਾ ਪੈਂਦਾ ਏ। ਤਾਂ ਬਾਅਦ ਵਿੱਚ ਬਹੁਤ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਤੇ ਆਸੇ-ਪਾਸੇ ਦੇ ਜਿਹੜੇ ਲੋਕ ਆ ਉਹ ਇਕੱਠੇ ਹੋ ਜਾਂਦੇ ਆ। ਤਾਂ ਜਾਣਕਾਰੀ ਨਿਕਲ ਕੇ ਇਹ ਵੀ ਆ ਰਹੀ ਆ ਕਿ ਜਿਹੜਾ ਲਖਵਿੰਦਰ ਆ ਉਸ ਦੀਆਂ ਦੋ ਮਾਸੂਮ ਬੱਚੀਆਂ ਵੀ ਦੱਸੀਆਂ ਜਾ ਰਹੀਆਂ ਤੇ ਇੱਕ ਉਹਦੀ ਪਤਨੀ ਆ ਜਿਹੜੀ ਉਹ ਗਰਭਵਤੀ ਵੀ ਦੱਸੀ ਜਾ ਰਹੀ ਆ। ਤਾਂ ਜਦੋਂ ਲਖਵਿੰਦਰ ਦਾ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਆ, ਤਾਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਪਰਿਵਾਰ ਮੈਂਬਰਾਂ ਦੇ ਜਿਹੜੇ ਸੁਪਨੇ ਆ, ਜਿਹੜੀਆਂ ਉਮੀਦਾਂ ਨੇ, ਚਕਨਾਚੂਰ ਹੋ ਚੁੱਕੀਆਂ ਨੇ, ਸੁਪਨੇ ਟੁੱਟ ਚੁੱਕੇ ਆ। ਤਾਂ ਬਾਅਦ ਵਿੱਚ ਜਦੋਂ ਲਖਵਿੰਦਰ ਦੀ ਪਤਨੀ ਨੂੰ ਪਤਾ ਲੱਗਿਆ ਕਿ ਲਖਵਿੰਦਰ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ, ਤਾਂ ਦੂਜੇ ਪਾਸੇ ਜਿਹੜੀ ਪਤਨੀ ਆ ਉਹਦਾ ਹੁਣ ਰੋ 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 ਕੇ ਬੁਰਾ ਹਾਲ ਹੋ ਚੁੱਕਾ ਹੈ ਤੇ ਉਹ ਹੁਣ ਭੁੱਬਾਂ ਮਾਰ ਮਾਰ ਕੇ ਰੋ ਰਹੀ ਹੈ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਉਹ ਪਤਨੀ ਆ ਕਿ ਕਿੰਨੀ ਜਿਹੜੀ ਗਰੀਬ ਜਿਹੜੀ ਗਰੀਬ ਲੜਕੀ ਆ, ਪਤਨੀ ਆ, ਉਹ ਹੁਣ ਉਸਦਾ ਜਦੋਂ ਇਹ ਖਬਰ ਬਾਰੇ ਉਸਨੂੰ ਪਤਾ ਲੱਗਿਆ ਤਾਂ ਉਸਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਹੁਣ ਜਿਹੜਾ ਲਖਵਿੰਦਰ ਦਾ ਛੋਟਾ ਭਰਾ ਉਸਨੇ ਇਹ ਕਿਹਾ ਕਿ ਜਿਹੜਾ ਮੇਰਾ ਭਰਾ ਉਸਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਆ, ਉਸ ਦੀਆਂ ਦੋ ਛੋਟੀਆਂ ਛੋਟੀਆਂ ਬੱਚੀਆਂ ਦੱਸੀਆਂ ਜਾ ਰਹੀਆਂ ਤੇ ਇੱਕ ਉਹਦੀ ਪਤਨੀ ਆ ਜਿਹੜੀ ਉਹ ਗਰਭਵਤੀ ਆ, ਪਰ ਹੁਣ ਜਿਹੜਾ ਸਾ- ਮੇਰੀ ਜਿਹੜੀ ਅ, ਭਰਜਾਈ ਆ ਤੇ ਮੇਰੀਆਂ ਜਿਹੜੀਆਂ ਭਤੀਜੀਆਂ ਨੇ, ਭਾਂਜੀਆਂ ਨੇ, ਵੀ ਇਹਨਾਂ ਦਾ ਜਿਹੜਾ ਹੁਣ ਖਰਚਾ ਜਿਹੜਾ ਚੱਕਣਾ ਬਹੁਤ ਔਖਾ ਏ। ਤਾਂ ਹੁਣ ਉਹਨਾਂ ਨੇ ਸਰਕਾਰ ਨੂੰ ਇਹ ਅਪੀਲ ਕੀਤੀ ਆ ਕਿ ਸਾਨੂੰ ਜਿੰਨਾ ਵੀ ਹੋ ਸਕੇ ਸਾਡੀ ਮਦਦ ਕਰੋ। ਇਸ ਪਰਿਵਾਰਕ ਮੈਂਬਰਾਂ ਦੀ ਆਰਥਿਕ ਹਾਲਾਤਾਂ ਨੂੰ ਦੇਖ ਕੇ ਇਹਨਾਂ ਦੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਪਰ ਜਦੋਂ ਪਤਾ ਲੱਗਿਆ ਕਿ ਜਿਹੜਾ ਲਖਵਿੰਦਰ ਆ, ਉਸ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਆ, ਤਾਂ ਹੁਣ ਉਸ ਦੀ ਲਾਸ਼ ਨੂੰ ਹਸਪਤਾਲ ਨੇੜੇ ਜਿਹੜਾ ਹਸਪਤਾਲ ਲੱਗਦਾ ਹੈ ਸਿਵਲ ਹਸਪੀਟਲ, ਉੱਥੇ ਪਹੁੰਚਾਇਆ ਗਿਆ, ਪੋਸਟਮਾਰਟਮ ਕੀਤਾ ਗਿਆ। ਤਾਂ ਬਾਅਦ ਵਿੱਚ ਲਾਸ਼ ਨੂੰ ਇੱਕ ਮੋਰਚਰੀ ਜਿਹੜਾ ਅ, ਹਸਪਤਾਲ ਆ, ਉੱਥੇ ਜਿਹੜੀ ਲਾਸ਼ ਨੂੰ ਐਡਮਿਟ ਲਾਸ਼ ਨੂੰ ਉੱਥੇ ਰੱਖਿਆ ਗਿਆ। ਤੇ ਇਹ ਬਹੁਤ ਹੀ ਮੰਦਭਾਗੀ ਖਬਰ ਆ ਪੰਜਾਬ ਤੋਂ ਆ ਰਹੀ ਆ, ਪੰਜਾਬ ਦੇ ਫਾਜ਼ਿਲਕਾ ਦੇ ਕਾਵਾਂ ਵਾਲੀ ਇੱਕ ਪਿੰਡ, ਜਿੱਥੇ ਇੱਕ ਨੌਜਵਾਨ ਦੇ ਨਾਲ ਕ- ਕਰੰਟ ਲੱਗਣ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਬਾਅਦ ਵਿੱਚ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ, ਤਾਂ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜਾ ਲਖਵਿੰਦਰ ਆ, ਉਹਦੇ ਚਾਚੇ ਜੀ ਦੇ ਵੀ ਇਹ ਬਿਆਨ ਆਇਆ, ਉਸਦੇ ਭਰਾ ਦੇ ਵੀ ਇਹ ਬਿਆਨ ਹੈ ਕਿ ਜਿਹੜਾ ਲਖਵਿੰਦਰ ਆ ਉਹ ਇੱਕ ਜਿਹੜਾ ਮਜ਼ਦੂਰ ਵਿਅਕਤੀ ਸੀ, ਉਸਨੇ ਮਿਹਨਤ ਮਨ- ਮਜ਼ਦੂਰੀ ਕਰਕੇ ਜਿਹੜਾ ਆਪਣਾ ਘਰ-ਬਾਰ ਬਣਾਇਆ ਸੀ। ਤੇ ਹੁਣ ਘਰ ਦੀਆਂ ਜਿਹੜੀਆਂ ਕੰਧਾਂ ਪਲਾਸਟਰ ਕਰਨ ਦੇ ਲਈ, ਕੰਧਾਂ ਨੂੰ ਤਰ ਕਰਨ ਦੇ ਲਈ ਉਸਨੇ ਮੋਟਰ ਜਦੋਂ ਮੋਟਰ ਛੱਡਣ ਗਿਆ ਤਾਂ ਅਚਾਨਕ ਉਸਨੂੰ ਕਰੰਟ ਲੱਗਦੇ। ਦੂਜੇ ਪਾਸੇ ਭਰਾ ਨੇ ਇਹ ਕਿਹਾ ਕਿ ਮੇਰਾ ਜਿਹੜਾ ਵੱਡਾ ਭਰਾ, ਉਸਨੇ ਮੈਨੂੰ ਕਿਹਾ ਵੀ ਤੂੰ ਪਾਣੀ ਵਾਲੇ ਪਾਈਪ ਫੜ ਕੇ ਰੱਖ, ਮੈਂ ਹੁਣੀ ਮੋਟਰ ਛੱਡ ਕੇ ਆਉਣਾ। ਤਾਂ ਕਾਫੀ ਟਾਈਮ ਹੋ ਜਾਂਦਾ ਹੈ, ਤਾਂ ਉਹਦਾ ਛੋਟਾ ਭਰਾ ਸੋਚਦਾ ਵੀ ਹਲੇ ਤੱਕ ਮੇਰਾ ਭਰਾ ਕਿਉਂ ਨਹੀਂ ਆਇਆ, ਪਾਈਪ ਵਿੱਚ ਪਾਣੀ ਕਿਉਂ ਨਹੀਂ ਨਿਕਲਿਆ, ਵੀ ਪਾਣੀ ਆਉਣਾ ਹੁਣ ਸ਼ੁਰੂ ਹੋ ਜਾਣਾ ਸੀ ਜੇਕਰ ਉਹਨੇ ਮੋਟਰ ਛੱਡੀ ਹੁੰਦੀ। ਤਾਂ ਬਾਅਦ ਵਿੱਚ ਜਦੋਂ ਛੋਟਾ ਭਰਾ ਮੋਟਰ ਵਾਲੀ ਜਗ੍ਹਾ ਤੇ ਪਹੁੰਚਣ ਲੱਗਦਾ ਤਾਂ ਉਹਦੀ ਇੱਕ ਚੀਕ ਸੁਣਾਈ ਦਿੰਦੀ ਹੈ, ਤੇ ਜਿਹੜਾ ਛੋਟਾ ਭਰਾ ਜਿਹਦੇ ਹੱਥ 'ਚ ਪੈਪ ਫੜੀ ਹੁੰਦੀ ਆ, ਉਹ ਪੈਪ ਸੁੱਟ ਕੇ ਉੱਥੇ ਹੀ ਭੱਜ ਜਾਂਦਾ। ਤਾਂ ਆਪਣੇ ਫਿਰ ਚਾਚੇ ਨੂੰ ਜਾ ਕੇ ਬੁਲਾਉਂਦਾ ਤੇ ਉੱਥੋਂ ਦੇ ਆਸ-ਪਾਸ ਦੇ ਜਿਹੜੇ ਲੋਕ ਆ, ਉਹ ਲਖਵਿੰਦਰ ਦੀ ਲਾਸ਼ ਨੂੰ ਲੈ ਕੇ ਜਦੋਂ ਹਸਪੀਟਲ ਪਹੁੰਚਦੇ ਆ ਤਾਂ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਤਾਂ ਬਾਅਦ ਵਿੱਚ ਉਸ ਦਾ ਪੋਸਟਮਾਰਟਮ ਕਰਕੇ ਇੱਕ ਮੋਰਚਰੀ ਹਸਪਤਾਲ ਦੇ ਵਿੱਚ ਉਸ ਦੀ ਲਾਸ਼ ਨੂੰ ਰੱਖਿਆ ਗਿਆ ਹੈ। ਤਾਂ ਹੁਣ ਉਹਨਾਂ ਨੇ ਇਹੀ ਅਪੀਲ ਕੀਤੀ ਹੈ ਸਰਕਾਰ ਨੂੰ ਕਿ ਜਿਹੜੀ ਮੇਰੀ ਭਰਜਾਈ ਆ, ਉਹ ਇੱਕ ਬੱਚੇ ਨੂੰ ਜਨਮ ਦੇਣ ਵਾਲੀ ਆ, ਉਸ ਦੀਆਂ ਦੋ ਛੋਟੀਆਂ ਬੱਚੀਆਂ ਨੇ, ਤੇ ਆਰਥਿਕ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਸਰਕਾਰ ਨੂੰ ਇਹਨਾਂ ਪਰਿਵਾਰਕ ਮੈਂਬਰਾਂ ਦੀ ਮਦਦ ਕਰਨੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।